ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰਾਜ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ lining ਵਾਲੀ ਸ਼ਰਟ ਦੀ cutting ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਆਪਾਂ ਲਾਈਨ ਕੱਪੜੇ ਦੇ ਉੱਪਰ lining ਨੂੰ ਸੈੱਟ ਕਰਕੇ cutting ਕਰਨੀ ਹੈ, ਠੀਕ ਹੈ। ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਦੇਖਣ ਤੋਂ ਬਾਅਦ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਚਲੋ ਜੀ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸਟਾਰਟ। ਤੁਹਾਨੂੰ ਦੱਸਦੇ ਹਾਂ ਵੀ ਆਪਾਂ lining ਵਾਲੀ ਸ਼ਰਟ ਦੀ cutting ਕਿਸ ਤਰ੍ਹਾਂ ਕਰਨੀ ਹੈ। ਬਹੁਤ ਹੀ ਸੌਖਾ ਤਰੀਕਾ ਹੈ ਤੇ ਜਿਹੜੀਆਂ ਨਵੀਆਂ ਭੈਣਾਂ ਸਿੱਖਦੀਆਂ ਨੇ ਉਹ ਜਲਦੀ ਸਿੱਖ ਜਾਣਗੀਆਂ, ਠੀਕ ਹੈ। ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਜੋ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ cutting ਕਰਨੀ। ਹਾਂਜੀ, ਹੁਣ ਆਪਾਂ ਇਹ ਜਿਹੜਾ ਕੱਪੜਾ ਹੈ ਇਹ ਆਪਾਂ ਦੋਨੇ ਪੱਲੇ ਦੇ ਕੱਟ ਲਏ ਸੀਗੇ, ਠੀਕ ਹੈ। ਇਹ ਮੈਂ ਪਹਿਲਾਂ ਕੱਟ ਲਏ ਸੀ ਤੇ ਜੇ ਮੈਂ ਹੁਣ ਕੱਟਦੀ ਤਾਂ ਵੀਡੀਓ ਜਿਹੜੀ ਉਹ ਲੰਬੀ ਹੋ ਜਾਂਦੀ ਹੈ। ਇਹ ਮੈਂ ਦੋਨੇ ਫਰੰਟ, ਇਹ ਫਰੰਟ ਪੱਲਾ ਤੇ ਇਹ ਬੈਕ ਪੱਲਾ ਹੈ, ਠੀਕ ਹੈ। ਇਹ ਦੋਨੇ ਮੈਂ ਕੱਟ ਲਏ ਸੀ। ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਦੋਂ ਆਪਾਂ ਇਹਦੀ ਕਟਾਈ ਕਰਨੀ ਹੈਗੀ ਤੇ ਸਭ ਤੋਂ ਪਹਿਲਾਂ ਆਪਾਂ ਹਿੱਪ ਦੇਖਣੀ ਹੈ ਵੀ ਆਪਣੀ ਹਿੱਪ ਕਿੰਨੀ ਹੈ। ਜਿੰਨੀ ਆਪਣੀ ਹਿੱਪ ਹੈਗੀ ਉਸ ਤੋਂ ਚਾਰ ਇੰਚ ਵੱਧ ਆਪਾਂ ਕੱਪੜਾ ਲੈਣਾ ਹੈਗਾ, ਠੀਕ ਹੈ। ਤੇ ਜੇ ਤੁਸੀਂ ਪਲੇਟਾਂ ਨਹੀਂ ਪਾਉਣੀਆਂ ਫਿਰ ਤੁਸੀਂ ਤਿੰਨ ਇੰਚ ਵੱਧ ਲੈ ਸਕਦੇ ਹੋ ਤੇ ਜੇ ਪਲੇਟਾਂ ਪਾਉਣੀਆਂ ਤਾਂ ਤੁਸੀਂ ਚਾਰ ਇੰਚ ਕੱਪੜਾ ਵੱਧ ਲੈਣਾ। ਤੇ ਲੰਬਾਈ ਦੇ ਵਿੱਚ ਤੁਸੀਂ ਜਿੰਨੀ ਤੁਹਾਡੀ ਲੈਂਥ ਹੈ ਉਹਦੇ ਤੋਂ ਚਾਰ ਇੰਚ ਲੰਬਾਈ ਵੀ ਵੱਧ ਲੈਣੀ ਹੈ, ਠੀਕ ਹੈ। ਹੁਣ ਆਪਾਂ ਇਹ ਚਾਰ ਚਾਰ ਇੰਚ ਵੱਧ ਲੈ ਲਿਆ ਸੀਗਾ, ਇਹਦੀ ਆਪਾਂ ਪੱਲੇ ਲਾ ਲਏ ਹੈਗੇ, ਬੈਕ ਵਾਲਾ ਤੇ ਫਰੰਟ ਵਾਲਾ, ਠੀਕ ਹੈ। ਤੇ ਉਸ ਤੋਂ ਬਾਅਦ ਮੈਂ lining ਦੀ ਵੀ cutting ਕਰ ਲਈ ਸੀ। lining ਵੀ ਆਪਾਂ ਉਸੇ ਤਰ੍ਹਾਂ ਹੀ ਕੱਟ ਲੈਣੀ ਹੈ, ਜਿੰਨੀ ਆਪਣੀ ਆਪਾਂ ਸ਼ਰਟ ਦਾ ਕੱਪੜਾ ਲਾਇਆ ਉਨਾ ਹੀ, ਪਰ ਜਿਹੜੀ lining ਹੈ ਉਹ ਲੰਬਾਈ ਦੇ ਵਿੱਚ ਜਿੰਨੀ ਆਪਣੀ ਦੀ ਸ਼ਰਟ ਦੀ ਲੈਂਥ ਹੈ ਤਿਆਰ ਹੈਗੀ ਉਨੀ ਹੀ lining ਕੱਟਣੀ ਹੈ, ਠੀਕ ਹੈ। ਜਿਵੇਂ ਹੁਣ ਆਪਾਂ ਸ਼ਰਟ ਦੀ cutting ਜਿਵੇਂ ਆਪਣੀ ਚੁਤਾਲੀ ਹੈ ਤਾਂ ਆਪਾਂ ਅੜਤਾਲੀ ਇੰਚ ਲਵਾਂਗੇ, ਤਾਂ ਪਰ ਇਹ ਆਪਾਂ ਚੁਤਾਲੀ ਇੰਚ ਹੀ ਲੈਣੀ ਹੈ, ਠੀਕ ਹੈ, ਕਿਉਂਕਿ ਇਹ ਉੱਪਰ ਹੀ ਮੁੜਦੀ ਹੁੰਦੀ ਹੈ। ਹੁਣ ਆਪਾਂ ਇਹ ਦੋਨੇ ਪੱਲੇ ਲਾ ਲਏ ਹੈ, ਠੀਕ ਹੈ। ਇਹ ਸਭ ਤੋਂ ਪਹਿਲਾਂ ਬੈਕ ਵਾਲਾ ਪੱਲਾ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਸਿੱਧਾ ਪਾਸਾ ਉਹਨੂੰ ਅੰਦਰ ਕਰ ਲੈਣਾ ਤੇ ਪੁੱਠਾ ਪਾਸਾ ਆਪਾਂ ਬਾਹਰ ਕਰ ਲੈਣਾ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲੈਣਾ, ਠੀਕ ਹੈ ਜੀ। ਇਹਨੂੰ ਮੈਂ ਪ੍ਰੈਸ ਵੀ ਕਰ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਬੈਕ ਵਾਲੀ lining ਇੱਥੇ ਇਹਦੇ ਉੱਪਰ ਹੀ ਵਿਛਾ ਲੈਣੀ ਹੈ। ਬੜਾ ਹੀ ਸੌਖਾ ਤਰੀਕਾ ਹੈ। ਇਸ ਇਸ ਤਰੀਕੇ ਨਾਲ ਤੁਸੀਂ cutting ਕਰੋਗੇ ਤਾਂ ਬਹੁਤ ਹੀ ਆਸਾਨ ਲੱਗੂਗੀ ਤੁਹਾਨੂੰ lining ਵਾਲੀ ਸ਼ਰਟ ਦੀ cutting ਕਰਨੀ, ਬਹੁਤ ਆਸਾਨ ਤਰੀਕੇ ਦੇ ਨਾਲ, ਕੋਈ ਇਹਦੇ ਵਿੱਚ ਗੜਬੜ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਤੁਸੀਂ ਇਸੇ ਤਰ੍ਹਾਂ ਹੀ ਕਰਕੇ ਦੇਖਿਓ, ਤੁਹਾਨੂੰ ਬਹੁਤ ਸੌਖਾ ਤਰੀਕਾ ਲੱਗੂਗਾ। ਇਸੇ ਤਰ੍ਹਾਂ ਹੀ ਆਪਾਂ ਉੱਪਰ ਰੱਖ ਲੈਣੀ ਹੈ ਇਹ lining.
ਇਹ ਆਪਾਂ ਹੁਣ ਉੱਪਰ ਰੱਖ ਲਈ ਹੈ ਇਹ, ਠੀਕ ਹੈ। ਚੰਗੀ ਤਰ੍ਹਾਂ ਤੁਸੀਂ ਪ੍ਰੈਸ ਪ੍ਰੂਸ ਕਰਕੇ ਰੱਖਣਾ। lining ਵਾਲਾ ਸੂਟ ਹੈ, ਹਮੇਸ਼ਾ ਪ੍ਰੈਸ ਕਰਕੇ ਹੀ ਕੱਟਣਾ ਹੈ। ਇਹ ਆ ਗਿਆ ਆਪਣਾ ਫਰੰਟ ਵਾਲਾ, ਫਰੰਟ ਵਾਲਾ ਪੱਲਾ ਆ ਗਿਆ, ਠੀਕ ਹੈ। ਤੇ ਇਹ ਆਪਾਂ ਅੱਧਾ ਇੰਚ ਥੱਲੇ ਡਾਊਨ ਕਰਾਂਗੇ ਬੈਕ ਵਾਲੇ ਪੱਲੇ ਤੋਂ। ਕਟਿੰਗ ਕਰਨ ਵੇਲੇ ਕੋਈ ਕਾਹਲੀ ਨਹੀਂ ਕਰਨੀ ਹੈ, ਤੁਸੀਂ ਆਰਾਮ ਨਾਲ ਕਟਿੰਗ ਕਰਨੀ ਹੈ, ਕਿਉਂਕਿ ਜੇ ਕਟਿੰਗ ਵਧੀਆ ਹੋਊਗੀ ਤਾਂ ਸਟਿਚਿੰਗ ਵੀ ਵਧੀਆ ਹੋਊਗੀ, ਠੀਕ ਹੈ। ਹੁਣ ਆਪਾਂ ਇਹ ਰੱਖ ਲਿਆ ਅੱਧਾ ਇੰਚ ਡਾਊਨ ਕਰਕੇ। ਉਸ ਤੋਂ ਬਾਅਦ ਫਰੰਟ ਵਾਲੀ ਵੀ ਆਪਾਂ lining ਰੱਖ ਲੈਣੀ ਹੈ। ਬੈਕ ਵਾਲੀ ਬੈਕ ਤੇ ਰੱਖ ਲਈ ਸੀ, ਫਰੰਟ ਵਾਲੀ ਆਪਾਂ ਫਰੰਟ ਤੇ ਰੱਖ ਲੈਣੀ ਹੈ। ਕੱਪੜਾ ਜੇ ਕੋਈ ਵੱਧ ਘੱਟ ਆ ਤਾਂ ਤੁਸੀਂ ਇੱਕਸਾਰ ਕਰਕੇ ਫਿਰ ਉਹ ਕਰਨਾ, ਠੀਕ ਹੈ। ਹੁਣ ਆਪਾਂ ਇਹ ਦੋਨਾਂ ਪੱਲਿਆਂ ਤੇ lining ਨੂੰ ਰੱਖ ਲਿਆ। ਬਹੁਤ ਸੌਖਾ ਤਰੀਕਾ ਹੈ। ਪਹਿਲਾਂ ਬੈਕ ਤੇ ਰੱਖ ਲਿਆ, ਫਿਰ ਆਪਾਂ ਰੱਖ ਲਿਆ ਫਰੰਟ ਵਾਲੇ ਤੇ। ਹੁਣ ਆਪਾਂ ਇਹਦੇ ਤੇ ਨਿਸ਼ਾਨ ਲਗਾਉਣੇ ਨੇ, ਠੀਕ ਹੈ। ਇਹਦਾ ਜਿਹੜਾ ਤੀਰਾ ਰੱਖਾਂਗੇ ਆਪਾਂ ਸਾਢੇ ਛੇ ਰੱਖਾਂਗੇ, ਤੇਰਾਂ ਇੰਚ ਆਪਾਂ ਤਿਆਰ ਰੱਖਣਾ ਸਾਢੇ ਛੇ, ਠੀਕ ਹੈ। ਇੱਥੇ ਨਿਸ਼ਾਨੀ ਲਾ ਲੈਣੀ ਹੈ ਸਾਢੇ ਛੇ ਤੇ। ਉਸ ਤੋਂ ਬਾਅਦ ਜਿਹੜਾ ਆਪਾਂ ਆਹ ਰੱਖਣਾ ਹੈਗਾ ਮੋਢਾ, ਉਹ ਰੱਖਾਂਗੇ ਸੱਤ ਇੰਚ। ਇਹਦਾ ਜਿਹੜਾ ਨਾਪ ਹੈਗਾ ਬ੍ਰੈਸਟ ਦਾ ਹੈਗਾ ਅਠਾਰਾਂ ਇੰਚ, ਤੇ ਉਸ ਤੋਂ ਬਾਅਦ ਕਮਰ ਆ ਗਈ ਸੋਲਾਂ ਇੰਚ, ਤੇ ਇਹਦੀ ਜਿਹੜੀ ਹਿੱਪ ਹੈਗੀ ਉਹ ਆ ਗਈ ਵੀਹ ਇੰਚ। ਇਸ ਨਾਪ ਦੇ ਅਕੋਰਡਿੰਗ ਆਪਾਂ ਕਟਿੰਗ ਕਰਾਂਗੇ ਸਾਰੇ। ਆਪਾਂ ਇੱਥੇ ਡਰਾ ਕਰਨਾ ਹੈਗਾ ਹੁਣ, ਠੀਕ ਹੈ। ਉਸ ਤੋਂ ਬਾਅਦ ਦੇਖਣਾ ਇਹ ਜਿਹੜਾ ਆਪਾਂ ਇੱਥੋਂ ਮਿਣਨਾ ਉਹ ਇਹਨਾਂ ਦਾ ਸਾਢੇ ਤੇਰਾਂ ਸਾਹਮਣਾ ਕਹਿ ਦਿੰਦੇ ਹੁੰਦੇ ਆ, ਠੀਕ ਹੈ। ਇੱਥੇ ਸਾਹਮਣਾ ਹੁੰਦਾ ਹੈਗਾ। ਹੁਣ ਆਪਾਂ ਇੱਥੇ ਨਿਸ਼ਾਨੀ ਲਗਾਉਣੀ ਹੈ ਸਾਢੇ ਤੇਰਾਂ ਤੇ। ਇੱਥੋਂ ਆਪਾਂ ਇੱਕ ਇੰਚ ਉੱਪਰ, ਇਹਦੇ ਤੋਂ ਇੱਕ ਇੰਚ ਉੱਪਰ ਰੱਖ ਕੇ, ਠੀਕ ਹੈ, ਇੱਥੇ ਆਪਾਂ ਸਾਢੇ ਤੇਰਾਂ ਤੇ ਨਿਸ਼ਾਨੀ ਲਗਾ ਕੇ ਉਸ ਤੋਂ ਬਾਅਦ ਇੱਕ ਦੋ ਪੁਆਇੰਟ ਛੱਡ ਕੇ ਫਿਰ ਨਿਸ਼ਾਨੀ ਲਗਾਉਣੀ ਹੈ। ਫਿਰ ਆਪਣੀ ਦੇਖਣੀ ਬ੍ਰੈਸਟ ਕਿੰਨੀ ਹੈ, ਅਠਾਰਾਂ, ਤਾਂ ਤੁਸੀਂ ਸਾਢੇ ਅਠਾਰਾਂ ਤੇ ਨਿਸ਼ਾਨੀ ਲਗਾਉਣੀ ਹੈ ਕਿਉਂਕਿ ਅੱਧਾ ਇੰਚ ਹੈ ਜਿਹੜਾ ਉਹ ਪਲੇਟ ਦੇ ਵਿੱਚ ਆ ਜਾਂਦਾ ਹੈ, ਠੀਕ ਹੈ। ਹੁਣ ਆਪਾਂ ਇੱਥੇ ਸਵਾ ਨੌ ਤੇ ਨਿਸ਼ਾਨੀ ਲਗਾ ਦਿੱਤੀ ਹੈ। ਉਸ ਤੋਂ ਬਾਅਦ ਆਪਾਂ ਪਾਉਣੀ ਇਹਦੀ ਕਾਟ। ਕਾਟ ਦੇਖ ਲਓ, ਆਪਾਂ ਇਸ ਤਰ੍ਹਾਂ ਗੁਲਾਈ ਦੇ ਕੇ ਇਸ ਤਰ੍ਹਾਂ ਪਾ ਦੇਣੀ ਹੈ, ਠੀਕ ਹੈ। ਹੁਣ ਦੇਖੋ, ਇਹ ਆਪਾਂ ਇੱਥੋਂ ਸਵਾ ਇੱਕ ਇੰਚ ਦੀ ਕਾਟ ਪਾਈ ਹੈਗੀ, ਠੀਕ ਹੈ, ਤੇ ਸਵਾ ਇੱਕ ਇੰਚ ਦੀ ਆਪਾਂ ਪਿਛਲੀ ਪਾਵਾਂਗੇ। ਇੱਥੋਂ ਹੀ ਆਪਾਂ ਜਿਹੜਾ ਆਪਾਂ ਬ੍ਰੈਸਟ ਦਾ ਨਾ ਨਿਸ਼ਾਨ ਲਗਾਇਆ ਸੀ, ਉੱਥੋਂ ਹੀ ਆਪਾਂ ਇੱਧਰ ਨੂੰ ਇੱਧਰ ਇੱਥੇ ਨਿਸ਼ਾਨੀ ਲਗਾ ਦੇਣੀ ਹੈ। ਹੁਣ ਇਹ ਆਪਣੇ ਦੋਨਾਂ ਬੈਕ ਤੇ ਫਰੰਟ ਦੀ ਹੈ ਜਿਹੜੀ ਕਾਟ ਦੇ ਨਿਸ਼ਾਨ ਹੈ ਜਿਹੜੇ ਉਹ ਲੱਗ ਗਏ ਨੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਦੇ ਤੇ ਪਲੇਟਸ ਪਾਉਣੀਆਂ ਨੇ। ਪਲੇਟ ਦੇ ਨਿਸ਼ਾਨ ਆਪਾਂ ਸਾਢੇ ਗਿਆਰਾਂ ਹੈ ਜਿਹੜਾ ਉਹ ਗਿਆਰਾਂ ਇੰਚ ਤੇ ਪਾਉਣੇ ਆ, ਤੇ ਆਪਾਂ ਸਾਢੇ ਗਿਆਰਾਂ ਇੰਚ ਤੇ ਇੱਥੇ ਨਿਸ਼ਾਨੀ ਲਗਾਵਾਂਗੇ ਕਿਉਂਕਿ ਅੱਧਾ ਇੰਚ ਹੈ ਜਿਹੜਾ ਉਹ ਸੀਨ ਦੇ ਵਿੱਚ ਆ ਜਾਊਗਾ। ਇੱਥੇ ਸਾਢੇ ਤਿੰਨ ਲੈਣਾ, ਗੈਪ ਹੈ ਜਿਹੜਾ ਵਿਚਾਲੋਂ, ਠੀਕ ਹੈ। ਉਸ ਤੋਂ ਬਾਅਦ ਸੱਤ ਇੰਚ ਪਲੇਟ ਦੀ ਲੰਬਾਈ ਹੋ ਗਈ। ਇੱਥੋਂ ਵੀ ਤੁਸੀਂ ਮਿਣ ਲੈਣਾ ਵੀ ਸਾਢੇ ਤਿੰਨ ਹੀ ਹੈ, ਇਹ ਵੀ ਸਾਢੇ ਤਿੰਨ ਹੋ ਗਿਆ, ਤੇ ਇਹਨੂੰ ਪਲੇਟ ਨੂੰ ਸਿੱਧੀ ਕਰ ਦੇਣਾ। ਉਸ ਤੋਂ ਬਾਅਦ ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੀ ਹਾਂ, ਡਾਰਕ ਕਰ ਦਿੰਦੀ ਹਾਂ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਜਿਹੜੀ ਸਾਈਡ ਵਾਲੀ ਪਲੇਟ ਪਾਉਣੀ ਹੈ ਉਹ ਇੱਥੋਂ ਆਪਾਂ ਦੋ ਇੰਚ ਦਾ ਗੈਪ ਦੇਣਾ, ਦੋ ਇੰਚ ਦਾ। ਉਸ ਤੋਂ ਬਾਅਦ ਜਿਹੜੀ ਮੋਢੇ ਵਾਲੀ ਪਲੇਟ ਹੈ ਉੱਥੇ ਵੀ ਆਪਾਂ ਦੋ ਇੰਚ ਦਾ ਹੀ ਗੈਪ ਦੇਵਾਂਗੇ, ਠੀਕ ਹੈ। ਹੁਣ ਤੁਸੀਂ ਇੱਥੋਂ ਦੇਖੋ, ਆਪਾਂ ਇੱਥੋਂ ਮਿਣ ਲੈਣਾ ਦੋ ਇੰਚ, ਇੱਥੋਂ ਮਿਣ ਲਿਆ ਦੋ ਇੰਚ, ਫਿਰ ਤੁਸੀਂ ਇੱਥੋਂ ਵੀ ਮਿਣ ਸਕਦੇ ਹੋ। ਇੱਥੇ ਆਪਾਂ ਦੋ ਇੰਚ ਤੇ ਨਿਸ਼ਾਨੀ ਲਗਾਉਣੀ ਹੈ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਇਹਦੇ ਨਾਲ ਮੋਢੇ ਵਾਲੀ ਜਿਹੜੀ ਪਲੇਟ ਇਸ ਤਰ੍ਹਾਂ ਇਹਨੂੰ ਮਿਲਾ ਦੇਣਾ। ਇੱਥੋਂ ਆਪਾਂ ਛੇ ਤੇ ਨਿਸ਼ਾਨੀ ਲਗਾਵਾਂਗੇ, ਅੱਧਾ ਇੰਚ ਵਿੱਚ ਆ ਜਾਊਗੀ ਮੋਢੇ 'ਚ, ਤੇ ਇਹ ਸਾਢੇ ਪੰਜ ਹੈ ਜਿਹੜੀ ਇੱਥੋਂ ਗੈਪ ਹੈ ਜਿਹੜਾ ਤਿਆਰ ਰਹਿ ਜਾਊਗਾ, ਤੇ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ, ਠੀਕ ਹੈ। ਇਹ ਆਪਣੀਆਂ ਪਲੋਈਆਂ ਦੇ ਨਿਸ਼ਾਨ ਹੈ ਜਿਹੜੇ ਲੱਗ ਗਏ ਨੇ। ਉਸ ਤੋਂ ਬਾਅਦ ਆਪਾਂ ਦੇਖਣੀ ਹੈ ਸਾਈਡ ਵਾਲੀ ਜਿਹੜੀ ਇੱਥੇ ਸਿਲਾਈ ਲਗਾਉਂਦੇ ਨੇ ਸਾਈਡ ਵਾਲੀ, ਉਹ ਆਪਾਂ ਸਾਢੇ ਪੰਦਰਾਂ ਤੇ ਨਿਸ਼ਾਨੀ ਲਗਾਉਣੀ ਹੈ, ਪੰਦਰਾਂ ਇੰਚ ਤਿਆਰ ਰਹਿ ਜੂਗੀ, ਠੀਕ ਹੈ। ਹੁਣ ਆਪਾਂ ਬ੍ਰੈਸਟ ਦਾ ਨਿਸ਼ਾਨ ਲਗਾ ਲਏ ਸੀ, ਕਮਰ ਦਾ ਲਾਉਣਾ ਆਪਾਂ ਸੋਲਾਂ ਇੰਚ, ਤਾਂ ਆਪਾਂ ਸਾਢੇ ਸੋਲਾਂ ਤੇ ਲਾਵਾਂਗੇ, ਅੱਧਾ ਇੰਚ ਪਲੇਟਾਂ ਦੇ ਵਿੱਚ ਆ ਜਾਊਗਾ। ਤੇ ਉਸ ਤੋਂ ਬਾਅਦ ਹਿੱਪ ਦਾ ਜਿਹੜਾ ਨਿਸ਼ਾਨ ਹੈ ਉਹ ਆਪਾਂ ਵੀਹ ਇੰਚ ਤਿਆਰ ਰੱਖਣੀ ਹੈ। ਇਹ ਆਪਾਂ ਇੰਨੀ ਹੀ ਰੱਖਾਂਗੇ ਕਿਉਂਕਿ ਇੱਥੇ ਜਿਹੜਾ ਪਲੇਟ ਨਹੀਂ ਪੈਂਦੀ, ਤਾਂ ਆਪਾਂ ਇੱਥੇ ਵੀਹ ਤੇ ਨਿਸ਼ਾਨੀ ਲਗਾ ਲਾਂਗੇ, ਠੀਕ ਹੈ, ਦਸ ਇੰਚ ਤੇ ਅੱਧ ਕਰਕੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਨਿਸ਼ਾਨਾਂ ਨੂੰ ਮਿਲਾ ਦੇਣਾ। ਹੁਣ ਤੁਸੀਂ ਇੱਕ ਇੱਥੋਂ ਧਿਆਨ ਦੇਣਾ ਹੈਗਾ, ਇੱਥੋਂ ਆਪਾਂ ਸਿੱਧੀ ਇਸ ਤਰ੍ਹਾਂ, ਜੇ ਇਸ ਤਰ੍ਹਾਂ ਆਪਾਂ ਲਾਉਣੇ ਆ ਨਿਸ਼ਾਨ, ਤਾਂ ਜਿਹੜੀ ਕਿ ਬ੍ਰੈਸਟ ਆਪਣੀ ਜੇ ਭਾਰੀ ਹੋਵੇ, ਜੇ ਕਿਸੇ ਦੀ ਭਾਰੀ ਹੋਵੇ ਬ੍ਰੈਸਟ, ਤਾਂ ਇੱਥੋਂ ਆਪਣਾ ਫਿਟਿੰਗ ਹੈ ਜਿਹੜੀ ਉਹ ਸੈੱਟ ਨਹੀਂ ਆਉਂਦੀ, ਠੀਕ ਹੈ। ਤੇ ਆਪਾਂ ਕੀ ਕਰਨਾ ਹੈ, ਹੁਣ ਆਪਾਂ ਇਹ ਇੱਥੋਂ ਤਿੰਨ ਕੁ ਇੰਚ ਤਿੰਨ ਇੰਚ ਥੱਲੇ ਡਾਊਨ ਕਰਕੇ ਤੁਸੀਂ ਇੱਥੋਂ ਗੁਲਾਈ ਹੈ ਜਿਹੜੀ ਉਹ ਪਾ ਦੇਣੀ ਹੈ, ਠੀਕ ਹੈ। ਇਸ ਤਰ੍ਹਾਂ ਪਾਉਣੀ ਆਪਾਂ, ਆਹ ਨਹੀਂ ਪਾਉਣੀ। ਜੇ ਬ੍ਰੈਸਟ ਘੱਟ ਹੈ, ਜ਼ਿਆਦਾ ਹੈਵੀ ਨਹੀਂ ਹੈਗੀ, ਤਾਂ ਤੁਸੀਂ ਇਸ ਤਰ੍ਹਾਂ ਐਂ ਸਿੱਧੀ ਵੀ ਲਗਾ ਸਕਦੇ ਹੋ। ਜੇ ਥੋੜ੍ਹੀ ਜਿਹੀ ਹੈਵੀ ਹੈ ਤਾਂ ਤੁਸੀਂ ਐਂ ਥੋੜ੍ਹੀ ਜਿਹੀ ਗੁਲਾਈ ਪਾ ਕੇ ਫਿਰ ਨਿਸ਼ਾਨ ਲਗਾਉਣੇ ਆ, ਠੀਕ ਹੈ। ਫਿਰ ਇਹ ਤਾਂ ਹੁਣ ਆਪਣੇ ਹੋ ਗਏ ਸਾਰੇ ਉੱਪਰਲੇ ਨਿਸ਼ਾਨ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇਹਦੀ ਲੰਬਾਈ ਤੁਸੀਂ ਲੈ ਲੈਣੀ ਹੈ, ਜਿੰਨੀ ਰੱਖਣੀ ਹੈ ਤੁਸੀਂ ਓਨੇ ਤੇ ਨਿਸ਼ਾਨ ਲਗਾ ਸਕਦੇ ਹੋ। ਤੇ ਇਹ ਜਿਹੜਾ ਹੈਗਾ ਆਪਣਾ ਅੱਧਾ ਇੰਚ ਡਾਊਨ ਲਿਆ ਮੈਂ, ਇਹ ਇਹ ਜ਼ਰੂਰ ਲੈਣਾ ਤੁਸੀਂ, ਇਹਦੇ ਨਾਲ ਗਲਾ ਜਿਹੜਾ ਉਹ ਪਿੱਛੇ ਨਹੀਂ ਜਾਂਦਾ, ਠੀਕ ਹੈ। ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਦੇਖੋ, ਪਹਿਲਾਂ ਸਾਰਾ ਚੰਗੀ ਤਰ੍ਹਾਂ ਕੱਟਣ ਤੋਂ ਪਹਿਲਾਂ ਦੇਖ ਲੈਣਾ ਵੀ ਕੱਪੜਾ ਹਿੱਲਿਆ ਤਾਂ ਨਹੀਂ, ਸਾਰਾ ਸੈੱਟ ਹੈ, ਠੀਕ ਹੈ। ਫਿਰ ਆਪਾਂ ਉਹਦੀ ਕਟਿੰਗ ਕਰਨੀ ਹੈ। ਹੁਣ ਇਹ ਆਪਣਾ ਜਿਹੜਾ ਕੱਪੜਾ ਸਾਰਾ ਸੈੱਟ ਹੈ ਤੇ ਇਹਦੀ ਆਪਾਂ ਹੁਣ ਕਟਿੰਗ ਕਰ ਦਾਂਗੇ। ਪਹਿਲਾਂ ਆਪਾਂ ਬੈਕ ਵਾਲੇ ਪੱਲੇ ਦੀ ਕਰਾਂਗੇ, ਸੌਰੀ ਬੈਕ ਵਾਲੀ ਕਾਟ ਪਾਵਾਂਗੇ। ਇਹ ਦੋਨੇ ਆਪਾਂ ਦੋਨੇ ਪੱਲੇ ਚੱਕ ਕੇ ਪਾਈ ਹੈ, ਠੀਕ ਹੈ। ਹੁਣ ਫਰੰਟ ਵਾਲੀ ਪਾਉਣੀ ਹੈ ਤਾਂ ਆਪਾਂ ਇਹ ਉੱਪਰਲਾ ਪੱਲਾ ਫਰੰਟ ਵਾਲਾ ਚੱਕ ਕੇ ਇਹਦੀ ਕਾਟ ਪਾਵਾਂਗੇ, ਇੱਥੋਂ ਚੱਕ ਲੈਣਾ, ਠੀਕ ਹੈ। ਇਹ ਹੋ ਗਈ ਆਪਣੀ ਫਰੰਟ ਵਾਲੀ ਕਾਟ, ਦੇਖੋ, ਠੀਕ ਹੈ ਜੀ। ਜਿਹੜੇ ਆਪਣੇ ਆਹ ਮੋਢੇ ਵਾਲੀ ਪਲੇਟ ਸੀ ਉਹਦੇ ਤੇ ਤੁਸੀਂ ਕੱਟ ਲਗਾ ਸਕਦੇ ਹੋ, ਠੀਕ ਹੈ, ਤਾਂ ਕਿ ਦੋਨੇ ਜਿਹੜੇ ਇਹ ਸਾਈਡਾਂ ਤੋਂ ਪਲੇਟਾਂ ਇੱਕੋ ਜਿਹੀਆਂ ਪੈਣ। ਉਸ ਤੋਂ ਬਾਅਦ ਜਿਹੜਾ ਆਪਣਾ ਇਹ ਐਕਸਟਰਾ ਕੱਪੜਾ ਕੋਈ ਵੱਧ ਘੱਟ ਹੈਗਾ, ਲਾਈਨਿੰਗ ਵਗੈਰਾ, ਉਹ ਆਪਾਂ ਉਹਦੀ ਆਪਾਂ ਕਟਿੰਗ ਕਰ ਦੇਣੀ ਹੈ। ਇੱਥੇ ਤੁਸੀਂ ਫਰੰਟ ਵਾਲੇ ਪੱਲੇ ਤੇ ਤੁਸੀਂ ਇੱਥੇ ਕੱਟ ਲਗਾ ਸਕਦੇ ਹੋ ਲਾਈਨਿੰਗ ਵਾਲਾ ਤੇ ਇਹਦਾ ਕੱਪੜੇ ਦਾ, ਠੀਕ ਹੈ, ਕਿਉਂਕਿ ਜਦੋਂ ਆਪਾਂ ਗਲਾ ਬਣਾਉਣੇ ਆ ਫਿਰ ਆਪਾਂ ਨੂੰ ਸੌਖਾ ਹੋ ਜਾਂਦਾ। ਹੁਣ ਆਪਾਂ ਇਹਦੀ ਵੀ ਜਿਹੜਾ ਇੱਥੋਂ ਵਾਧੂ ਘੱਟ ਕੱਪੜਾ ਉਹ ਵੀ ਕੱਟ ਦਿੰਦੇ ਹਾਂ, ਇਕਸਾਰ ਕਰ ਦਿੰਦੇ ਹਾਂ।
ਇਹ ਜਿਹੜਾ ਕੱਪੜਾ ਹੈ ਪਸ਼ਮੀਨਾ, ਥੋੜ੍ਹਾ ਜਿਹਾ ਕੱਟਣ ਦੇ ਵਿੱਚ ਔਖਾ ਹੋ ਜਾਂਦਾ। ਲਓ ਜੀ, ਹੁਣ ਇਹ ਆਪਾਂ ਇੱਥੋਂ ਜਿਹੜਾ ਹਿੱਪ ਵਾਲਾ ਨਿਸ਼ਾਨ ਲਗਾਇਆ ਸੀ, ਇੱਥੇ ਵੀ ਆਪਾਂ ਕੱਟ ਲਗਾ ਦੇਣਾ। ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਜਿਹੜੀ ਮੈਂ lining ਨੂੰ ਅਟੈਚ ਕਰਨ ਦਾ ਤਰੀਕਾ ਦੱਸਿਆ ਸੀਗਾ, ਉਹਦੇ ਤੇ ਆਪਾਂ ਕੱਟ ਲਗਾਏ ਸੀ, ਕੱਟ ਨਾਲ ਕੱਟ ਮਿਲਾ ਕੇ ਆਪਾਂ lining ਨੂੰ ਅਟੈਚ ਕੀਤਾ ਸੀ। ਇਹਦੇ ਨਾਲ ਹੈ ਜਿਹੜੀ lining ਬਹੁਤ ਵਧੀਆ ਅਟੈਚ ਹੁੰਦੀ ਹੈਗੀ, ਕਿਤੇ ਵੀ ਘਟਦੀ ਵੱਧਦੀ ਨਹੀਂ, ਕੋਈ ਵਲ ਨਹੀਂ ਪੈਂਦਾ, ਠੀਕ ਹੈ। ਹੁਣ ਇਹ ਆਪਾਂ ਲਗਾ ਲਏ ਸੀ ਨਿਸ਼ਾਨ, ਕਟਿੰਗ ਕਰ ਲਈ। ਜਿਹੜੇ ਹੁਣ ਆਪਾਂ ਬੈਕ ਵਾਲੇ ਪੱਲੇ ਤੇ ਤੇ ਦੂਜੇ ਪਾਸੇ ਨਿਸ਼ਾਨ ਲਗਾਉਣੇ ਆ, ਉਹ ਦੇਖੋ। ਇਹਨੂੰ ਤੁਸੀਂ ਹੁਣ ਇਹ ਕੱਪੜਾ ਹੈ, ਠੀਕ ਹੈ, ਇਹਦੇ ਜਿਹੜੀ lining ਸੀਗੀ ਬੈਕ ਵਾਲੇ ਦੀ, ਉਹ ਆਪਾਂ ਚੱਕ ਲਈ ਹੈ। ਇੱਥੇ ਤੁਸੀਂ ਆਪਣਾ ਅੰਗੂਠਾ ਰੱਖ ਕੇ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੋਇਆ ਅੰਗੂਠੇ ਦੇ ਇੱਥੇ ਦੇਖਣਾ, ਉਰਾਂ ਨਿਸ਼ਾਨ ਲਗਾ ਦੇਣਾ, ਫਿਰ ਉੱਪਰ ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਦੇਖੋ ਤੁਸੀਂ, ਇਹ ਜਿਹੜਾ ਹੁਣ ਆਪਾਂ ਪਿਛਲੇ ਸਾਈਡ ਤੇ ਲਗਾ ਲਏ ਸੀ ਤੇ ਇੱਥੇ ਆਪਾਂ ਨੂੰ ਦਿਸਣ ਲੱਗ ਜਾਂਦੇ ਆ lining ਤੇ, ਤੇ ਇਹ ਆਪਾਂ ਇਸ ਤਰ੍ਹਾਂ ਲਗਾ ਲੈਣੀ ਹੈ, ਠੀਕ ਹੈ। ਇਹ ਤਾਂ ਹੋ ਗਏ ਬੈਕ ਵਾਲੇ ਦੇ, ਤੇ ਹੁਣ ਆਪਾਂ ਫਰੰਟ ਵਾਲੇ ਦਾ ਆਪਾਂ ਨੂੰ ਨਿਸ਼ਾਨ ਇੱਥੋਂ ਦਿਸ ਜਾਂਦੇ ਆ, ਉਹ ਆਪਾਂ ਡਾਰਕ ਕਰ ਲੈਣੇ ਆ। ਇੱਥੋਂ ਗਲਾਈ ਥੋੜ੍ਹੀ ਜ਼ਰੂਰ ਪਾਉਣੀ ਹੈ ਤੁਸੀਂ, ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ, ਠੀਕ ਹੈ। ਇਹ ਹੁਣ ਆਪਣੇ ਜਿਹੜੇ ਨਿਸ਼ਾਨ ਸਾਰੇ ਪੱਲਿਆਂ ਤੇ ਲੱਗ ਗਏ ਆ, ਤੇ ਹੁਣ ਆਪਾਂ ਕਰਦੇ ਹਾਂ ਬੈਕ ਵਾਲੇ ਗਲੇ ਦੀ ਕਟਿੰਗ। ਦੇਖੋ ਹੁਣ ਆਪਾਂ ਜਿਹੜਾ ਇਹਦਾ ਬੈਕ ਵਾਲਾ ਆਪਾਂ ਜ਼ਿਆਦਾ ਉਹ ਨਹੀਂ ਲੈਣਾ, ਬਰੋਡ ਨਹੀਂ ਲੈਣਾ, ਠੀਕ ਹੈ। ਤਾਂ ਮੈਂ ਇਹਦਾ ਢਾਈ ਇੰਚ ਹੀ ਲਵਾਂਗੀ, ਠੀਕ ਹੈ ਜੀ। ਤੇ ਜਿਹੜਾ ਇਹਦਾ ਗਲਾ ਆਪਾਂ ਤਿਆਰ ਰੱਖਣਾ ਉਹ ਲੈਣਾ ਹੈ ਪੰਜ, ਤੇ ਮੈਂ ਸਾਢੇ ਪੰਜ ਤੇ ਕਟਾਈ ਕਰੂੰਗੀ, ਅੱਧਾ ਇੰਚ ਆਪਣਾ ਸੀਨਾ ਦੇ ਵਿੱਚ ਆ ਜਾਊਗਾ। ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ, ਠੀਕ ਹੈ। ਤੇ ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਲਓ ਜੀ, ਇਹ ਤਾਂ ਆਪਣੇ ਹੋ ਗਏ ਨਿਸ਼ਾਨ ਤੇ ਕਟਿੰਗ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਹੈ, ਜਿਹੜੀ ਆਪਾਂ lining ਫੋਲਡ ਕਰਨੀ ਹੈ ਉਹ ਵੀ ਨਿਸ਼ਾਨੀ ਆਪਾਂ ਹੁਣੀ ਲਗਾਵਾਂਗੇ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਹੁਣ ਉਹ ਤੁਸੀਂ ਪਹਿਲਾਂ ਵੀ ਲਗਾ ਸਕਦੇ ਹੋ।
ਦੇਖੋ, ਹੁਣ ਆਪਣੀ ਜਿਹੜੀ ਇੱਥੇ ਇੱਥੇ ਵਰਕ ਕੀਤਾ ਹੋਇਆ, ਠੀਕ ਹੈ। ਆਪਾਂ ਨੂੰ ਪਤਾ ਹੀ ਹੈ ਵੀ ਹੁਣ ਆਪਣੀ ਜਿਹੜੀ ਇਹ ਇੰਨਾ ਇੰਨਾ ਮੁੜ ਜਾਣਾ, ਠੀਕ ਹੈ। ਤੇ ਉਹ ਤੁਸੀਂ ਇੱਥੋਂ ਫੋਲਡ ਕਰ ਲੈਣਾ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨਾ ਮੋੜਨਾ ਆਪਾਂ। ਫਿਰ ਉਹਦੇ ਤੋਂ ਆਪਾਂ ਇੰਨਾ ਬਸ ਡੇਢ ਇੰਚ ਉੱਪਰ ਹੋਵੇ ਆਪਣੀ ਜਿਹੜੀ lining ਹੈਗੀ, ਜ਼ਿਆਦਾ ਉੱਪਰ ਵੀ ਨਾ ਹੋਵੇ ਤੇ ਜ਼ਿਆਦਾ ਥੱਲੇ ਵੀ ਨਾ ਹੋਵੇ। ਡੇਢ ਇੰਚ ਬਹੁਤ ਹੁੰਦੀ ਹੈ, ਤੁਸੀਂ ਇੰਨਾ ਹੀ ਗੈਪ ਰੱਖਣਾ, ਠੀਕ ਹੈ। ਤੇ ਤੁਸੀਂ ਇੱਥੇ ਵੀ ਇਹਦਾ ਕੱਟ ਲਗਾ ਲੈਣਾ ਫੋਲਡ ਕਰਕੇ, ਤੇ ਬੈਕ ਵਾਲੇ ਤੇ ਵੀ ਕੱਟ ਲਗਾ ਲੈਣਾ। ਲਓ ਜੀ, ਇਹ ਹੁਣ ਆਪਣੀ ਹੋ ਗਈ ਹੈ ਸ਼ਰਟ ਦੀ ਕਟਿੰਗ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਗਈ ਹੋਣੀ ਹੈਗੀ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਬਸਕ੍ਰਾਈਬ ਜਰੂਰ ਕਰਿਓ ਚੈਨਲ ਨੂੰ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।